ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ। ਸੱਚੀ ਕਹਿੰਦਾ ਬਈ, ਇੱਕ ਹਜ਼ਾਰ ਦੇ ਚਾਰ ਸੂਟ, ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਲੈਂਦੇ ਹੋ ਅੱਠ ਅੱਠ ਸੌ ਰੁਪਏ ਦਾ ਇੱਕ ਦੁਪੱਟਾ ਨਾਲ, ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ ਇੱਕ ਹਜ਼ਾਰ ਦੇ ਚਾਰ, ਮਤਲਬ ਢਾਈ ਸੌ ਰੁਪਏ ਦਾ ਸੂਟ ਕਰਤਾ, ਢਾਈ ਸੌ ਰੁਪਏ ਦਾ ਸੂਟ।
ਢਾਈ ਸੌ ਰੁਪਏ ਦਾ ਸੂਟ ਚੱਕੋ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਆਹ ਵੀ ਡਿਜ਼ਾਈਨ ਢਾਈ ਸੌ ਦਾ, ਆਹ ਵੀ ਡਿਜ਼ਾਈਨ ਢਾਈ ਸੌ ਦਾ, ਢਾਈ ਸੌ, ਢਾਈ ਸੌ। ਮੈਂ ਕਹਿੰਦਾ ਮੇਲਾ ਲਾਤਾ ਬਾਘੇ ਪੁਰਾਣੇ। ਕੋਈ ਸੱਤ ਸੌ ਦਾ ਨਹੀਂ, ਕੋਈ ਅੱਠ ਸੌ ਦਾ ਨਹੀਂ, ਕੋਈ ਹਜ਼ਾਰ ਰੁਪਏ ਦਾ ਨਹੀਂ, ਪੰਜ ਸੌ ਰੁਪਏ ਦਾ ਭਾਜੀ।
ਹੂੰ ਦੇਖੋ ਜੀ, ਗਰਮੀਆਂ ਦੇ ਦਿਨਾਂ 'ਚ ਗਰਮੀਆਂ ਵਾਲੇ ਲਾਈਟ ਲਾਈਟ ਰੰਗ ਬਜ਼ੁਰਗਾਂ ਦੇ ਲਈ, ਸਿਆਣਿਆਂ ਦੇ ਲਈ, ਸਾਰਿਆਂ ਲਈ ਬਹੁਤ ਸਾਰਾ ਫਾਇਦਾ। ਰੇਟ ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਛੇ ਸੌ ਪੰਜਾਹ ਦੇ ਵਿੱਚ ਕਰਤਾ।
ਕੀ ਹੁਣ
ਪੰਦਰਾਂ ਪੰਦਰਾਂ ਸੌ ਵਾਲੇ ਪੰਦਰਾਂ ਸੌ ਦੇ ਦੋ ਕਰਤੇ ਆ, ਸਾਢੇ ਸੱਤ ਸੌ ਚ ਇੱਕ ਆਹ ਦੇ ਰਹੇ ਆ ਅੱਠ ਸੌ ਦੇ ਵਿੱਚ, ਕੋਈ ਦੇ ਰਹੇ ਆ ਨੌ ਸੌ ਦੇ ਵਿੱਚ, ਕੋਈ ਦੇ ਰਹੇ ਆ ਬਾਰਾਂ ਸੌ ਦੇ ਵਿੱਚ। ਆਹ ਦੇਖੋ, ਰੈਡੀਮੇਡ ਕੁੜਤਿਆਂ ਦੇ ਉੱਤੇ ਵੀ ਬਹੁਤ ਸੋਹਣੀ ਆਫਰ ਲੱਗ ਗਈ ਆ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਭਾਵੇਂ ਤੁਸੀਂ ਘਰਾਂ 'ਚ ਆਪਣੇ ਪਾਉਣ ਲਈ ਕੱਪੜਾ ਲੈਣਾ, ਆ ਜੀ ਸਾਡੇ ਕੋਲ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਕਰਤੇ ਸਿਰਫ ਸਾਢੇ ਸੱਤ ਸੌ ਦੇ ਵਿੱਚ। ਮਹਾਰਾਜ, ਸਾਢੇ ਸੱਤ ਸੌ ਦੇ ਵਿੱਚ ਦੇਣਾ। ਗਲੇ ਤੇ ਵੀ ਕੰਮ ਦੇਖ ਲਓ, ਰੰਗ ਵੀ ਚੈੱਕ ਕਰ ਲਓ, ਟੌਪ ਦੀਆਂ ਚੀਜ਼ਾਂ। ਮੇਲੇ ਲਾਤੇ ਮੇਲੇ, ਸੇਲ ਮੇਲੇ ਲਾਤੇ ਆ। ਛੇਤੀ ਛੇਤੀ ਆ ਜਾਓ, ਸਿਰਫ ਇੱਕ ਹਫ਼ਤੇ ਦੀ ਸੇਲ ਆ। ਸਾਢੇ ਅੱਠ ਸੌ ਰੁਪਏ ਦੇ ਵਿੱਚ ਸੂਟ ਦਵਾਂਗੇ। ਅੱਠ designer suits ਦੇ ਰਹੇ ਆ, ਡਿਜ਼ਾਈਨਰ ਦੁਪੱਟੇ ਦੇ ਰਹੇ ਆ, ਰੇਟ ਸਿਰਫ ਇੱਕ ਹਜ਼ਾਰ ਰੁਪਇਆ ਲੈ ਰਹੇ ਆ। ਰੈਡੀਮੇਡ ਪਲਾਜੋ ਸੂਟ, ਕੁੜਤੇ, ਇਹ ਜਿਹੜੇ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਚਾਰ ਚਾਰ ਹਜ਼ਾਰ ਰੁਪਇਆ ਮੰਗਦੇ ਆ, ਇੱਥੇ ਕਰਤਾ ਰੇਟ ਪੰਦਰਾਂ ਸੌ। ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ, ਹਜ਼ਾਰ ਦੇ ਚਾਰ। ਸੱਚੀ ਕਹਿੰਦਾ ਬਈ, ਇੱਕ ਹਜ਼ਾਰ ਦੇ ਚਾਰ ਸੂਟ, ਜਿਹੜੇ ਬਾਜ਼ਾਰ ਦੇ ਵਿੱਚ ਤੁਸੀਂ ਲੈਂਦੇ ਹੋ ਅੱਠ ਅੱਠ ਸੌ ਰੁਪਏ ਦਾ ਇੱਕ ਦੁਪੱਟਾ ਨਾਲ, ਮਾਤੂ ਸ਼੍ਰੀ ਦਸਤਾਰ ਤੋਂ ਲੈ ਜਾਓ ਇੱਕ ਹਜ਼ਾਰ ਦੇ ਚਾਰ, ਮਤਲਬ ਢਾਈ ਸੌ ਰੁਪਏ ਦਾ ਸੂਟ ਕਰਤਾ, ਢਾਈ ਸੌ ਰੁਪਏ ਦਾ ਸੂਟ।
ਢਾਈ ਸੌ ਰੁਪਏ ਦਾ ਸੂਟ ਚੱਕੋ ਜੀ, ਜਿੰਨੇ ਮਰਜ਼ੀ ਡਿਜ਼ਾਈਨ ਲੈ ਜਾਓ। ਆਹ ਵੀ ਡਿਜ਼ਾਈਨ ਢਾਈ ਸੌ ਦਾ, ਆਹ ਵੀ ਡਿਜ਼ਾਈਨ ਢਾਈ ਸੌ ਦਾ, ਢਾਈ ਸੌ, ਢਾਈ ਸੌ। ਮੈਂ ਕਹਿੰਦਾ ਮੇਲਾ ਲਾਤਾ ਬਾਘੇ ਪੁਰਾਣੇ, ਢਾਈ ਸੌ ਰੁਪਏ ਚ ਕੱਢ ਤੱਕ ਕੜਲ। ਹੁਣ ਦੁਕਾਨਦਾਰ ਵੀਡੀਓ ਬਣਾਉਂਦੇ ਭਾਜੀ ਲੋਕਾਂ ਨੂੰ ਧੋਖੇ ਨਾਲ ਬਣਾਉਣ ਲਈ। ਆਹ ਲਿਖੋ, ਉੱਤੇ ਲਿਖ ਕੇ ਲਾਤਾ ਢਾਈ ਸੌ ਰੁਪਏ।
ਦੇਖੋ ਜੀ, ਰੇਟ ਲਿਖ ਲਿਖ ਕੇ ਲਾਤੇ, ਪ੍ਰਿੰਟ ਡਿਜ਼ਾਈਨ ਵਾਧੂ ਆ, ਲੈ ਜਾਓ ਢਾਈ ਸੌ ਚ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਦੁਕਾਨਦਾਰ, ਭਾਵੇਂ ਤੁਸੀਂ ਘਰਾਂ 'ਚ ਆਪਣੇ ਪਾਉਣ ਲਈ ਕੱਪੜਾ ਲੈਣਾ, ਆ ਜਾਓ ਛੇਤੀ ਮਾਤੂ ਸ਼੍ਰੀ ਦਸਤਾਰ।
ਆਹ ਚੱਕੋ ਭਾਜੀ, ਇਹ ਕੋਈ ਸੱਤ ਸੌ ਦਾ ਨਹੀਂ, ਕੋਈ ਅੱਠ ਸੌ ਦਾ ਨਹੀਂ, ਕੋਈ ਹਜ਼ਾਰ ਰੁਪਏ ਦਾ ਨਹੀਂ, ਪੰਜ ਸੌ ਰੁਪਏ ਦਾ ਭਾਜੀ।
ਹੂੰ ਆਹ ਦੇਖੋ ਜੀ, ਪੰਜ ਪੰਜ ਸੌ ਦੇ ਵਿੱਚ ਵੀ ਨਵੇਂ ਨਵੇਂ ਡਿਜ਼ਾਈਨ ਕਰਤੇ ਆ। ਬਹੁਤ ਵੱਡਾ ਸੇਲ ਧਮਾਕਾ ਲਾਤਾ, ਅੱਜ ਹੀ ਨਵਾਂ ਸਟਾਕ ਆਇਆ। ਕੌਡੀਆਂ ਦੇ ਭਾਅ ਕਰਤਾ, ਹਜ਼ਾਰ ਹਜ਼ਾਰ ਰੁਪਈਆ ਬਾਜ਼ਾਰ ਦੇ ਵਿੱਚ ਲੈਂਦੇ ਆ, ਹਜ਼ਾਰ ਹਜ਼ਾਰ, ਸਾਡੇ ਕੋਲ ਆ ਜਾਓ ਪੰਜ ਸੌ ਦਾ, ਪੰਜ ਸੌ ਦਾ, ਪੰਜ ਸੌ ਦਾ, ਪੰਜ ਸੌ ਦਾ ਸੂਟ ਲੈ ਜਾਓ। ਦੇਖੋ ਰੰਗ, ਦੇਖੋ ਰੰਗ, ਡਿਜ਼ਾਈਨ ਦੇਖੋ, ਚੀਕਾਂ ਕਢਾ ਦਿਆਂਗੇ। ਦੇਖੋ ਫੈਰੇ ਦੇਖੋ ਹੁੰਦੇ ਸਾਡੇ ਗਲੇ ਦੇ, ਕਿੰਨਾ ਸੋਹਣਾ ਕੰਮ। ਕਹਿੰਦੇ ਦੁਕਾਨਦਾਰ ਕਹਿੰਦੇ ਅੱਜ ਲੁੱਟ ਹੀ ਲੈਣਾ ਲੋਕਾਂ ਨੂੰ, ਕਹਿੰਦੇ ਵੀ ਮੁੜ ਕੇ ਕਸਟਮਰ ਨੇ ਆਉਣਾ ਨਹੀਂ। ਪਰ ਇੱਥੇ ਸਾਡੇ ਕੋਲ ਆ ਜਾਓ, ਸਿਰਫ ਪੰਜ ਪੰਜ ਰੁਪਏ ਦੇ ਮਾਰਜਨ ਤੇ ਕੱਪੜਾ ਵੇਚੀ ਜਾਂਦੇ ਜੀ, ਪੰਜ ਪੰਜ ਰੁਪਏ ਦੇ ਮਾਰਜਨ ਤੇ।
ਬਿਲਕੁਲ ਭਾਜੀ, ਆ ਚੱਕੋ, ਆ ਵੀ ਚੱਕੋ ਡਿਜ਼ਾਈਨ ਜੀ, ਦੁਪੱਟੇ ਪਿਓਰ ਦੇ ਲਾਤੇ। ਆ ਚੱਕੋ ਸੂਟ, ਮੈਂ ਕਹਿੰਦਾ ਭਾਜੀ ਖਿੜਖਿੜ ਕਰਦਾ। ਆ ਬਾਟਮ ਪਿਓਰ ਸੂਤੀ ਫੈਬਰਿਕ, ਚੈਲੰਜ ਕਰਦੇ ਆ ਭਾਜੀ, ਚੈਲੰਜ।
ਦੇਖੋ ਜੀ, ਗਰਮੀਆਂ ਦੇ ਦਿਨਾਂ 'ਚ ਗਰਮੀਆਂ ਵਾਲੇ ਲਾਈਟ ਲਾਈਟ ਰੰਗ ਬਜ਼ੁਰਗਾਂ ਦੇ ਲਈ, ਸਿਆਣਿਆਂ ਦੇ ਲਈ, ਸਾਰਿਆਂ ਲਈ ਬਹੁਤ ਸਾਰਾ ਫਾਇਦਾ। ਰੇਟ ਕੋਈ ਬਾਰਾਂ ਸੌ ਨਹੀਂ, ਕੋਈ ਪੰਦਰਾਂ ਸੌ ਨਹੀਂ, ਛੇ ਸੌ ਪੰਜਾਹ ਦੇ ਵਿੱਚ ਕਰਤਾ ਸੂਟ। ਆ ਵੀ ਦੇਖੋ,
ਵੇਖੋ ਭਾਜੀ, ਹੁਣ ਸੌਆਂ 'ਚ ਗੱਲ ਹੋਣੀ ਆ, ਹਜ਼ਾਰਾਂ 'ਚ ਗੱਲ ਨਹੀਂ ਹੋਣੀ। ਸਾਢੇ ਸੱਤ ਸੌ ਰੁਪਏ ਦਾ ਸੂਟ ਆ ਭਾਜੀ, ਸੌ ਸੌ 'ਚ ਗੱਲ ਹੋ ਗਈ ਹੁਣ।
ਪੰਦਰਾਂ ਪੰਦਰਾਂ ਸੌ ਵਾਲੇ ਪੰਦਰਾਂ ਸੌ ਦੇ ਦੋ ਕਰਤੇ ਆ, ਸਾਢੇ ਸੱਤ ਸੌ ਚ ਇੱਕ। ਸੋ ਆਹ ਵੀ ਦੇਖੋ ਜੀ, ਬੁਲਬੁਲ ਦਾ ਬੱਚਾ। ਹੁਣ ਤੁਸੀਂ ਮੈਨੂੰ ਦੱਸੋ, ਇਹ ਸੂਟ ਡੰਮੀ ਤੇ ਲਾ ਕੇ, ਡੰਮੀ ਤੇ ਪਤਾ ਕਿੱਦਾਂ ਲਾਉਂਦੇ ਆ? ਆਹ ਦੇਖੋ, ਐਦਾਂ ਡੰਮੀ ਤੇ ਲਾ ਕੇ ਸੂਟ ਤੁਹਾਨੂੰ ਦਿਖਾਉਂਦੇ ਆ ਜੀ। ਆਹ ਦੇਖੋ ਡਿਜ਼ਾਈਨ, ਇਹ ਸੂਟ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਤੁਹਾਨੂੰ ਦਿੰਦੇ ਆ। ਆ ਜੀ ਸਾਡੇ ਕੋਲ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਕਰਤੇ ਸਿਰਫ ਸਾਢੇ ਸੱਤ ਸੌ ਦੇ ਵਿੱਚ। ਮਹਾਰਾਜ ਸਾਢੇ ਸੱਤ ਸੌ ਦੇ ਵਿੱਚ ਦੇਣਾ ਸੇਮ ਸੂਟ, ਜਿਹੜਾ ਸੂਟ ਪਾਇਆ ਡੰਮੀ ਤੇ, ਇਹੀ ਚੀਜ਼ ਬਾਜ਼ਾਰ 'ਚ ਪੈਂਤੀ ਸੌ, ਤਿੰਨ ਹਜ਼ਾਰ, ਪੱਚੀ ਸੌ, ਸਾਢੇ ਸੱਤ ਸੌ ਰੁਪਏ ਦੇ ਵਿੱਚ ਕਰਤਾ ਜੀ।
ਚੱਕੋ ਜੀ, ਜਾਮ ਦਾ ਸੂਟ ਆ ਗਿਆ ਜੀ, ਲਾਗੇ ਮੇਲੇ ਲਾਗੇ ਮੇਲੇ। ਚੱਕੋ ਲਵੰਡਰ ਸ਼ੇਡ, ਪਿਓਰ ਜਾਮ ਕਾਟਨ ਦਾ ਡਿਜ਼ਾਈਨ, ਇੱਕ ਤੋਂ ਇੱਕ। ਆ ਚੱਕੋ ਭਾਜੀ, ਲਖਨਵੀ ਦਾ ਕੰਮ ਦੇਖੋ ਭਾਜੀ, ਧਾਗੇ ਦਾ ਮੈਂ ਕਹਿੰਦਾ ਖੜ ਖੜ ਕਰਦੇ ਐ ਗਰਮੀਆਂ ਦੇ ਤੋਹਫੇ।
ਮੈਂ ਕਿਹਾ ਜੀ ਗਲੇ ਤੇ ਵੀ ਕੰਮ ਦੇਖ ਲਓ, ਰੰਗ ਵੀ ਚੈੱਕ ਕਰ ਲਓ, ਟੌਪ ਦੀਆਂ ਚੀਜ਼ਾਂ। ਮੇਲੇ ਲਾਤੇ ਮੇਲੇ, ਸੇਲ ਮੇਲੇ ਲਾਤੇ ਆ। ਛੇਤੀ ਛੇਤੀ ਆ ਜਾਓ, ਸਿਰਫ ਇੱਕ ਹਫ਼ਤੇ ਦੀ ਸੇਲ ਆ। ਸਾਢੇ ਅੱਠ ਸੌ ਰੁਪਏ ਦੇ ਵਿੱਚ ਸੂਟ ਦਵਾਂਗੇ, ਅੱਠ ਸੌ ਪੰਜਾਹ ਦੇ ਵਿੱਚ। ਆ ਵੀ ਤੁਸੀਂ ਚੈੱਕ ਕਰ ਲਓ, ਡਿਜ਼ਾਈਨਰ ਸੂਟ ਦੇ ਰਹੇ ਆ, ਡਿਜ਼ਾਈਨਰ ਦੁਪੱਟੇ ਦੇ ਰਹੇ ਆ। ਰੇਟ ਸਿਰਫ ਇੱਕ ਹਜ਼ਾਰ ਰੁਪਇਆ ਲੈ ਰਹੇ ਆ ਜੀ, ਇੱਕ ਹਜ਼ਾਰ।
ਆ ਚੱਕੋ ਭਾਜੀ, ਗਰਮੀਆਂ ਦੇ ਸੂਟਾਂ 'ਚ ਬਹੁਤ ਵੱਡਾ ਮੇਲਾ ਲਾਤਾ। ਕਹਿੰਦੇ ਇੱਕ ਸੂਟ ਲੈ ਲਓ, ਦੋ ਲੈ ਲਓ, ਦੁਕਾਨਦਾਰ ਆ ਜਾਓ, ਆਮ ਲੋਕ ਆ ਜਾਓ, ਆਮ ਛੋਟੀ ਦੁਕਾਨ ਵਾਲੇ ਆ ਜਾਓ, ਸਾਰਿਆਂ ਦੇ ਹੀ ਫਾਇਦੇ ਕਰ ਕਰ ਭੇਜਾਂਗੇ ਜੀ, ਫਾਇਦੇ ਕਰ ਕਰ ਭੇਜਾਂਗੇ।
ਦੇਖੋ ਜੀ, ਨਵਾਂ ਕੰਮ ਸ਼ੁਰੂ ਕਰਨ ਵਾਲੇ ਰੀਸੇਲਰ ਦੁਕਾਨਦਾਰ, ਤੁਹਾਡੇ ਤਾਂ ਫਾਇਦੇ ਬਹੁਤ ਸਾਰੇ ਆ। ਫੈਕਟਰੀ ਦੇ ਵਿੱਚ ਆਏ ਆ, ਫੈਕਟਰੀ ਤੋਂ ਡਾਇਰੈਕਟ ਕੱਪੜਾ ਤੁਹਾਨੂੰ ਅਸੀਂ ਦੇ ਦੇਣਾ। ਇੰਨਾ ਸਸਤਾ ਕੱਪੜਾ ਪੂਰੇ ਪੰਜਾਬ 'ਚ ਕਿਸੇ ਤੋਂ ਨਹੀਂ ਦੇ ਹੋਣਾ, ਕਿਉਂਕਿ ਸਾਡੀ ਪਰਚੇਜ਼ਿੰਗ ਬੜੀ ਵੱਡੀ ਆ। ਇੱਥੇ ਪੰਜ ਪੰਜ ਰੁਪਏ ਦੇ, ਦਸ ਦਸ ਰੁਪਏ ਦੇ ਜਿਹੜੇ ਹੈਵੀ ਸੂਟ ਆ, ਵੀਹ ਵੀਹ ਰੁਪਏ ਦਾ ਸਿਰਫ ਮਾਰਜਨ ਲੈ ਕੇ। ਜਿਹੜਾ ਪੰਜ ਸੌ ਵਾਲਾ ਸੂਟ ਤੁਹਾਨੂੰ ਪੰਜ ਸੌ ਪੰਜ ਦਾ ਦੇ ਦੇਣਾ, ਜਿਹੜਾ ਹਜ਼ਾਰ ਵਾਲਾ ਸੂਟ ਆ ਤੁਹਾਨੂੰ ਇੱਕ ਹਜ਼ਾਰ ਵੀਹ ਦਾ ਦੇ ਦੇਣਾ, ਜਿਹੜਾ ਹੈਗਾ ਦੋ ਹਜ਼ਾਰ ਦਾ ਉਹ ਤੁਹਾਨੂੰ ਦੋ ਹਜ਼ਾਰ ਪੰਜਾਹ ਦੇ ਦੇਣਾ। ਇੰਨਾ ਕੁ ਹੀ ਮਾਰਜਨ ਰੱਖਿਆ, ਇਦੋਂ ਵੱਧ ਕਮਾਈ ਕਰਨੀ ਨਹੀਂ।
ਬਲਕ ਦੇ ਵਿੱਚ ਸੂਟ ਵਿਕਦੇ ਆ, ਹਜ਼ਾਰਾਂ ਹੀ ਸੂਟ ਦੁਕਾਨਦਾਰ ਲੈ ਕੇ ਜਾ ਰਹੇ ਆ। ਛੇਤੀ ਪਹੁੰਚੋ ਮਾਤੂ ਸ਼੍ਰੀ ਦਸਤਾਰ ਬਾਘੇ ਪੁਰਾਣੇ। ਇਸ ਤੋਂ ਇਲਾਵਾ ਤੁਸੀਂ ਕੋਟ ਪੈਂਟ ਲੈਣੇ ਆ, ਕੁੜਤੇ ਪਜਾਮੇ ਲੈਣੇ, ਸ਼ੇਰਵਾਨੀਆਂ ਲੈਣੀਆਂ, ਬਲੇਜ਼ਰ ਲੈਣੀਆਂ, ਬਾਸਕਟਾਂ ਲੈਣੀਆਂ। ਇੱਕ ਹੋਰ ਤੋਹਫਾ ਦਿਖਾਉਣਾ ਤੁਹਾਨੂੰ। ਆਹ ਦੇਖੋ ਜੀ, ਰੈਡੀਮੇਡ ਰੈਡੀਮੇਡ ਪਲਾਜੋ ਸੂਟ, ਕੁੜਤੇ, ਇਹ ਜਿਹੜੇ ਤੁਹਾਨੂੰ ਬਾਜ਼ਾਰਾਂ ਦੇ ਵਿੱਚ ਚਾਰ ਚਾਰ ਹਜ਼ਾਰ ਰੁਪਇਆ ਮੰਗਦੇ ਆ, ਇੱਥੇ ਕਰਤਾ ਰੇਟ ਪੰਦਰਾਂ ਸੌ, ਪੰਦਰਾਂ ਪੰਦਰਾਂ ਸੌ ਦੇ ਵਿੱਚ ਦੇ ਰਹੇ ਆ। ਆਹ ਦੇ ਰਹੇ ਆ ਅੱਠ ਸੌ ਦੇ ਵਿੱਚ, ਕੋਈ ਦੇ ਰਹੇ ਆ ਨੌ ਸੌ ਦੇ ਵਿੱਚ, ਕੋਈ ਦੇ ਰਹੇ ਆ ਬਾਰਾਂ ਸੌ ਦੇ ਵਿੱਚ। ਆਹ ਦੇਖੋ, ਰੈਡੀਮੇਡ ਕੁੜਤਿਆਂ ਦੇ ਉੱਤੇ ਵੀ ਬਹੁਤ ਸੋਹਣੀ ਆਫਰ ਲੱਗ ਗਈ ਆ। ਜਿੰਨੇ ਦੀ ਤੁਸੀਂ ਸਮਾਈ ਉਦੋਂ ਵੀ ਸਸਤਾ। ਆਹ ਦੇਖੋ ਜੀ, ਸਿਰਫ ਬਾਰਾਂ ਸੌ ਪਚੱਤਰ ਰੁਪਏ ਦਾ, ਬਾਰਾਂ ਸੌ ਪਚੱਤਰ ਦਾ ਦੁਪੱਟਾ ਨਾਲ ਰੈਡੀਮੇਡ ਪੂਰਾ ਪ੍ਰੋਪਰ ਸੂਟ ਤੁਹਾਨੂੰ ਅਸੀਂ ਦੇ ਰਹੇ ਹਾਂ।
ਦੇਖੋ ਜੀ, ਡਿਜ਼ਾਈਨ ਬਹੁਤ ਆ ਚੁੱਕੇ ਆ। ਮੇਲਾ ਰਹਿ ਗਿਆ ਸਿਰਫ ਪੰਜ ਦਿਨਾਂ ਦਾ, ਜਿਹੜਾ ਲੈ ਗਿਆ ਲੈ ਗਿਆ ਭਾਜੀ, ਜਿਹੜਾ ਰਹਿ ਗਿਆ ਰਹਿ ਗਿਆ।
ਇਸ ਤੋਂ ਇਲਾਵਾ ਤੁਸੀਂ ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ, ਰੈਡੀਮੇਡ ਚੀਜ਼ਾਂ ਲੈਣੀਆਂ, ਇਦਾਂ ਦੇ ਹੈਵੀ ਤੋਹਫੇ ਲੈਣੇ ਆ, ਉਹ ਵੀ ਸਾਡੇ ਕੋਲ ਹੈਗੇ ਆ। ਇੱਕੋ ਹੀ ਛੱਤ ਹੇਠਾਂ ਸਾਰੀ ਵੈਰਾਈਟੀ ਮਿਲਣੀ ਆ। ਛੇਤੀ ਪਹੁੰਚ ਜਾਓ, ਆਫਰ ਸੀਮਿਤ ਸਮੇਂ ਲਈ ਆ, ਮੁੜ ਕੇ ਇਦਾਂ ਦੇ ਫਾਇਦੇ ਨਹੀਂ ਹੋਣੇ ਤੁਹਾਡੇ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, ਬਾਘਾ ਪੁਰਾਣਾ।